ਜਿਹੜੇ ਸਾਡੇ ਹਾਇਰ ਅਥਾਰਟੀਜ਼ ਹੈ, ਉਹਨਾਂ ਦੇ ਕਿਰਨ- ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਇੱਥੇ ਭਿੰਡੀਆਂ ਸੈਦਾਂ ਵਿਖੇ ਰੇਡ ਕੀਤਾ ਗਿਆ। ਬਾਹਰ ਵੈਸੇ ਲਵਾਰਸ ਹੈ ਛੱਪੜ ਹੈ ਇੱਥੇ, ਜਿੱਥੋਂ ਤਕਰੀਬਨ ਪੰਜਾਹ ਹਜ਼ਾਰ ਲੀਟਰ ਦੇ ਕਰੀਬ ਲਾਹਣ ਫੜੀ ਗਈ ਹੈ ਤੇ ਬਹੁਤ ਗੰਦੀ ਜਗ੍ਹਾ ਜਿੱਥੋਂ ਇਹ ਲਾਹਣ ਚੁੱਕੀ ਗਈ ਹੈ। ਤੇ ਇਹ ਜਿਹੜੀ ਲਾਹਣ ਹੈ ਬਹੁਤ ਜ਼ਿਆਦਾ ਗੰਦੀ ਹੈ, ਕਿਉਂਕਿ ਇਹ ਲੋਕ ਵੀ ਇਸੇ ਨਾਲ ਹੀ ਮਰਦੇ ਆ। ਗੰਦੀ ਜਗ੍ਹਾ ਤੋਂ ਉਹੀ ਪਾਣੀ ਪਾ ਕੇ ਇਹਨੂੰ ਤਿਆਰ ਕਰਦੇ ਹੈਗੇ ਲਾਹਣ ਨੂੰ।
ਜਿਹੜਾ
ਅਸੀਂ ਕਹਾਂਗੇ ਵੀ ਇਹਨਾਂ ਵੱਲ ਵੀ ਧਿਆਨ ਦਿੱਤਾ ਜਾਵੇ, ਇਹਨਾਂ ਨੇ ਵੀ ਬਹੁਤ ਜ਼ਿਆਦਾ ਇੱਦਾਂ ਦੀਆਂ ਪ੍ਰਾਪਰਟੀ ਬਣਾਈਆਂ ਹੋਣਗੀਆਂ ਤੇ ਪਰ ਇਹਨਾਂ ਵੱਲ ਵੀ ਧਿਆਨ ਦਿੱਤੇ, ਕਿਉਂਕਿ ਇਹ ਬਹੁਤ ਜ਼ਿਆਦਾ ਲਾਹਣ ਜਿਹੜੀ ਕੱਢੀ ਜਾ ਰਹੀ ਹੈਗੀ ਆ।
ਹੂੰ ਕੋਈ ਚਾਲੂ ਭੱਠੀਆਂ ਫੜੀਆਂ ਗਈਆਂ, ਕਾਬੂ ਆਇਆ ਕਿ ਬੰਦਾ ਜੀ?
ਨਹੀਂ ਜੀ, ਕੋਈ ਨਹੀਂ ਕਾਬੂ ਨਹੀਂ ਆਇਆ ਗਾ। ਇਹ ਸਾਡਾ ਆਪਰੇਸ਼ਨ ਜਿਹੜਾ ਹੈਗਾ ਇਕੱਲਾ ਐਕਸਾਈਜ਼ ਡਿਪਾਰਟਮੈਂਟ ਵੱਲੋਂ ਹੀ ਆ। ਸਾਡੀ ਪੰਜ ਆਪਣੀ ਐਕਸਾਈਜ਼ ਦੀ ਹੀ ਪੁਲਿਸ ਆ, ਉਹ ਨਾਲ ਹੀ ਆ ਤੇ ਉਹਨਾਂ ਨਾਲ ਹੀ ਰਲ ਕੇ ਸਾਡੇ ਵੱਲੋਂ ਆਪਰੇਸ਼ਨ ਕੀਤਾ ਗਿਆ ਵਾਲਾ।
ਇਹ ਥਾਣਾ ਕਿਹੜਾ ਪੈ ਜਾਂਦਾ ਜੀ?
ਬੀ ਐਸ ਪੀ ਐਸ ਭਿੰਡੀ ਸੈਦਾਂ। ਹਾਂਜੀ।
ਕੀ ਅਪੀਲ ਕਰਨੀ ਚਾਹੁੰਦਾ ਜੀ ਤੁਸੀਂ?
ਅਸੀਂ ਅਪੀਲ ਲੋਕਾਂ ਨੂੰ ਕਰਨੀ ਚਾਹੁੰਦੇ ਹਾਂ ਕਿ ਇਹ ਜਿਹੜੀ ਗੰਦੀ ਸ਼ਰਾਬ ਆ ਬਹੁਤ ਆ, ਬਹੁਤ ਜ਼ਿਆਦਾ ਖਰਾਬ ਆ। ਕਿਉਂ ਲੋਕ ਇਹ ਪੀ ਪੀ ਕੇ ਆਪਣੇ ਲੀਵਰ ਖਰਾਬ ਕਰ ਰਹੇ ਹੈਗੇ ਨੇ। ਔਰ ਦੂਸਰੀ ਗੱਲ ਹੈ ਕਿ ਇਹਦੇ ਨਾਲ ਮੌਤਾਂ ਵੀ ਬਹੁਤ ਜ਼ਿਆਦਾ ਹੋ ਰਹੀਆਂ ਨੇ। ਤੇ ਫਿਰ ਉਸ ਤੋਂ ਬਾਅਦ ਇਹ ਜਿਹੜੀ ਲਾਹਣ ਹੈ ਗੰਦੇ ਥਾਵਾਂ ਤੋਂ ਕੱਢੀ ਜਾ ਰਹੀ ਆ, ਗੰਦਾ ਪਾਣੀ ਪਾ ਕੇ ਹੀ ਕੱਢੀ ਜਾਂਦੀ ਹੈ ਲਾਹਣ ਇਹ। ਲੋਕਾਂ ਨੂੰ ਅਪੀਲ ਕਰਾਂਗੇ ਕਿ ਇਹ ਨਾ ਕਰੋ।
ਅੱਜ ਅਸੀਂ ਐਕਸਾਈਜ਼ ਦੇ ਨਾਲ ਜਾ ਕੇ ਤੇ ਰੇਡ ਕੀਤਾ, ਘਰੋਂ ਘਰ ਕੀਤਾ, ਲਾਗੇ ਬੰਨੇ ਵੀ ਵੱਖ ਵੱਖ ਪੈਲੀਆਂ 'ਚ, ਤੇ ਵੀਹ ਤਰਪਾਲਾਂ ਮਿਲੀਆਂ, ਲਾਹਣ ਮਿਲੀ ਹਜ਼ਾਰ ਦੇ ਹਿਸਾਬ ਨਾਲ, ਤੇ ਜਿਹਦੀ ਵੀ ਅ, ਜਿਹਦੀ ਤਸਦੀਕ ਕਰਾਂਗੇ।